ਅਠਾਰਾਂ ਦਾ ਇਹ ਮਾਡਲ ਆ, ਫੁੱਲੀ ਆਟੋਮੈਟਿਕ, ਫਸਟ ਓਨਰ ਦੀ ਇਹ ਗੱਡੀ ਹੈ। ਟਾਇਰ ਗੱਡੀ ਦੇ ਬਿਲਕੁਲ ਨਵੇਂ ਪਏ ਨੇ ਜੀ, ਪੰਜੋਂ ਟਾਇਰ। ਵਿੱਚੋਂ ਇੰਟੀਰੀਅਰ ਦੇਖ ਸਕਦੇ ਹੋ, ਬਿਲਕੁਲ ਨੀਟ ਐਂਡ ਕਲੀਨ ਇੰਟੀਰੀਅਰ ਆ। ਜੇ ਕਿਸੇ ਭਰਾ ਨੇ ਪਰਚੇਜ ਕਰਨੀ ਆ ਗੱਡੀ, ਬਿਲਕੁਲ ਨਵੀਂ ਗੱਡੀ ਖੜੀ ਆ ਬਾਈ ਕੋਲ ਇਸ ਟਾਈਮ ਅਵੇਲੇਬਲ ਆ ਜੀ। ਤੇ ਬੈਕ ਸਾਈਡ ਵਿਊ ਦੇਖ ਸਕਦੇ ਹੋ, ਪੰਜਾਬ ਨੰਬਰ ਆ। ਟਾਇਰ ਸੱਜਣੋਂ ਹਲੇ ਸਟਿੱਪਣੀ ਗੱਡੀ ਦੀ ਥੱਲੇ ਨਹੀਂ ਲਹੀ ਹੋਈ, ਮਤਲਬ ਕਿ ਹਲੇ ਤੱਕ ਗੱਡੀ ਦਾ ਟਾਇਰ ਪੈਂਚਰ ਹੀ ਨਹੀਂ ਹੋਇਆ। ਸਾਰੀ ਦੀ ਸਾਰੀ ਕਿੱਟ ਸਟਿੱਪਣੀ ਵਾਲੀ ਓਰੀਜਨਲ ਪਈ ਆ, ਉਵੇਂ ਦੀ ਉਵੇਂ ਏਜੰਸੀ ਰਿਕਾਰਡ ਪਈ ਆ। ਤੇ ਦੇਖ ਸਕਦੇ ਹੋ ਗੱਡੀ, ਜੇ ਕਿਸੇ ਭਰਾ ਦੇ ਪਸੰਦ ਆ ਤਾਂ ਉੱਪਰ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਗੱਡੀ ਬਾਈ ਕੋਲੋਂ ਪਰਚੇਜ ਕਰ ਸਕਦੇ ਹੋ, ਟਰਾਈ ਲੈ ਸਕਦੇ ਹੋ। ਫੁੱਲੀ ਤੁਹਾਨੂੰ ਤਸੱਲੀ ਨਾਲ ਗੱਡੀ ਦਿੱਤੀ ਜਾਊਗੀ ਜੀ। ਅੱਸੀ ਪਰਸੈਂਟ ਗੱਡੀ ਦੇ ਉੱਪਰ ਲੋਨ ਹੋ ਜੂ। ਅਲਾਏ ਟਾਇਰ ਗੱਡੀ ਦੇ ਵਧੀਆ, ਪੰਜੋਂ ਟਾਇਰ ਨਵੇਂ ਪਏ ਨੇ ਜੀ ਗੱਡੀ ਦੇ, ਦੇਖ ਸਕਦੇ ਹੋ ਜੀ। ਸੱਤ ਲੱਖ ਪਝੱਤਰ ਹਜ਼ਾਰ ਰੁਪਇਆ ਗੱਡੀ ਦੀ।